ਮੋਂਟੂ ਚਾਵਲਾ ਟ੍ਰੇਡਿੰਗ ਕੰਪਨੀ ਦੇ ਨਾਮ ਤੋਂ ਮੇਰੀ ਏਜੰਸੀ ਹੈ, ਗੱਦੀ ਹੈ, ਅਤੇ ਇਹਨਾਂ ਤੋਂ ਅਸੀਂ ਆਏ ਹਾਂ। ਇਹ ਭਾਈ ਸਾਹਿਬ ਨੈਨੀਤਾਲ ਤੋਂ ਆਏ ਹੈ, ਇਹ ਲੋਕਲ ਦਾਲ ਬਾਜ਼ਾਰ ਤੋਂ। ਅਸੀਂ ਇਹਨਾਂ ਨੂੰ ਇਹ ਰਿਕੁਐਸਟ ਕਰਦੇ ਹਾਂ ਭੱਲਾ ਜੀ ਨੂੰ, ਸਾਨੂੰ ਜਲਦੀ ਤੋਂ ਜਲਦੀ, ਅਸੀਂ ਅੱਜ ਚੈੱਕ ਦੇਣ ਲੱਗੇ ਹਾਂ ਅੱਜ ਵੀ ਜੇ ਜਲਦੀ ਤੋਂ ਜਲਦੀ, ਸਾਡੀ ਰਿਕੁਐਸਟ ਹੈ, ਸਾਨੂੰ ਮਾਲ ਦੀ ਨੀਡ ਹੈ ਔਰ ਮੇਰੇ ਕੋਲ ਬਹੁਤ ਆਰਡਰ ਹੈ ਜੀ, ਚਾਹੇ ਮੈਨੂੰ ਦਸ ਹਜ਼ਾਰ ਪੀਸ ਅੱਜ ਦੇ ਦੇਣ। ਵੈਸੇ ਉਹੀ ਰਿਕੁਐਸਟ ਕਰਦੇ, ਜਲਦੀ ਤੋਂ ਸਾਨੂੰ ਮਾਲ ਇੰਨਾ ਪਸੰਦ ਆਏ, ਅਸੀਂ ਵੀ ਜਲਦੀ ਤੋਂ ਜਲਦੀ ਸਾਨੂੰ ਡਿਲੀਵਰੀ ਦੇਣ।
ਸਰ, ਹੋਰ ਵੀ ਜਿਹੜੇ ਤੁਹਾਡੇ ਭਾਈਚਾਰੇ ਦੇ ਲੋਕ, ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਵੀ ਆਓ, welcome ਆਲ। ਬਹੁਤ ਅੱਛੀ ਵੈਰਾਈਟੀ ਹੈ ਇੱਥੇ, ਬਹੁਤ ਅੱਛਾ ਰਿਸਪੌਂਸ ਹੈ ਔਰ ਬਹੁਤ ਮਿਹਨਤ ਕੀਤੀ ਭੱਲਾ ਸਾਹਿਬ ਨੇ।
ਕੀ ਦੇਖਣ ਨੂੰ ਮਿਲੀ ਵੈਰਾਈਟੀ ਨਵੀਂ ਤੇ ਨਵੀਂ ਇੱਥੇ ਆਏ?
ਮਤਲਬ ਸਾਰੀ ਨਵੀਂ ਕ੍ਰੀਏਸ਼ਨ ਹੈ, ਮਤਲਬ I like it ਜਿਹਨੂੰ ਕਹਿੰਦੇ ਆ।
ਤੁਹਾਡੀ ਫਰਮ ਦਾ ਨਾਮ ਹੈ?
ਫਰਮ ਦਾ ਨਾਮ ਹੈਗਾ ਜੀ ਕ੍ਰਿਸਟਲ ਫੈਬਰਿਕਸ ਤੇ ਸਾਡੇ ਬ੍ਰਾਂਡ ਦਾ ਨਾਮ ਹੈਗਾ ਕ੍ਰਿਸ ਫੈਬ।
ਜੀ, ਤੇ ਸਰ, ਮਾਰਕੀਟ ਦੇ ਵਿੱਚ ਜੇਕਰ ਗੱਲ ਕਰੀਏ, ਕਿਸ ਚੀਜ਼ ਦੀ ਜ਼ਿਆਦਾ ਡਿਮਾਂਡ ਹੈ ਕਿ ਤੁਸੀਂ ਅਲੱਗ-ਅਲੱਗ ਜਿਹੜੇ ਬਣਾਉਂਦੇ ਨੇ?
ਦੇਖੋ, ਅਸੀਂ ਤਾਂ ਜੀ ਸਾਰਾ ਐਮਬ੍ਰੋਇਡਰੀ ਦੇ ਉੱਤੇ ਪਲੇ ਕਰਦੇ ਹੈਗੇ ਆ ਟੋਟਲ, ਤੇ ਸਾਡੇ ਕੋਲ ਐਮਬ੍ਰੋਇਡਰੀ ਦੀ ਬਹੁਤ ਅੱਛੀ ਡਿਮਾਂਡ ਹੈਗੀ ਹੈ। ਸਵੇਰ ਦੇ ਬਹੁਤ ਅੱਛੇ ਅੱਛੇ ਕਸਟਮਰਸ ਆਏ ਹੈਗੇ ਜਿਨ੍ਹਾਂ ਨੇ ਸਾਨੂੰ ਕਾਫੀ ਆਰਡਰ ਦਿੱਤਾ ਹੈਗਾ ਇੱਥੇ, ਤੇ ਅਸੀਂ ਬਹੁਤ ਖੁਸ਼ ਹੈ ਇੱਥੇ ਐਗਜ਼ੀਬਿਸ਼ਨ ਲਗਾ ਕੇ।
ਸਰ, ਕਿੰਨੇ ਕਿੰਨੇ ਦਿਨ ਐਗਜ਼ੀਬਿਸ਼ਨ ਚੱਲੂਗੀ ਇਹ?
ਇਹ ਐਗਜ਼ੀਬਿਸ਼ਨ ਚੱਲਣੀ ਹੈ ਤਿੰਨ ਦਿਨ, ਸੱਤ ਜੁਲਾਈ ਤੱਕ ਚੱਲਣੀ ਹੈਗੀ ਹੈ ਤੇ ਉਹਦੇ ਬਾਅਦ ਪੈਕਅਪ ਹੈਗਾ ਆਪਣਾ ਸੱਤ ਜੁਲਾਈ ਰਾਤ ਨੂੰ।
ਤੇ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ, ਤੁਸੀਂ ਸਾਨੂੰ ਵਿਜ਼ਿਟ ਕਰੋ ਇੱਥੇ ਆ ਕੇ ਤੇ ਸਾਡੇ ਪੀਸ ਦੇਖੋ, ਪਸੰਦ ਆਉਣ ਲਓ, ਨਹੀਂ ਆਉਣ ਨਾ ਲਓ, ਕੋਈ ਐਸੀ ਗੱਲ ਨਹੀਂ ਹੈਗੀ।
ਕੀ ਨਾਮ ਹੈ ਜੀ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਅੱਜ ਇਹ ਵਿਸ਼ੇ ਤੇ?
ਸਰ।
ਸਾਡੀ ਜਿਹੜੀ ਫਰਮ ਹੈਗੀ, ਇਹਦਾ ਨਾਮ ਹੈ ਕ੍ਰਿਸਟਲ ਫੈਬਰਿਕਸ। ਸਾਡਾ ਬ੍ਰਾਂਡ ਹੈਗਾ ਕ੍ਰਿਸ ਫੈਬ।
ਜੀ।
ਆਹ ਦੇਖੋ, ਇਹ ਕ੍ਰਿਸ ਫੈਬ ਸਾਡਾ ਬ੍ਰਾਂਡ ਹੈ। ਸਾਡਾ ਸਾਰਾ ਜਿਹੜਾ ਕੰਮ ਹੈਗਾ ਨਾ ਹੈਵੀ ਐਮਬ੍ਰੋਇਡਰੀਜ਼ ਦਾ, ਕੋਟ ਸੈਟਸ ਵੀ ਤੇ shrug sets, kurti pant dupatta sets, ਉਹ ਸਾਰੇ ਹੁੰਦੇ ਨੇ ਸਾਡੇ ਕੋਲ। ਸਾਡੀ ਬਹੁਤ ਅੱਛਾ ਰਿਸਪੌਂਸ ਹੈ ਜੀ।
ਸਰ, ਅੱਜ ਪਹਿਲਾ ਦਿਨ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਪਹਿਲੇ ਦਿਨ ਦੇ ਹਿਸਾਬ ਨਾਲ ਕਸਟਮਰ ਬਹੁਤ ਜ਼ਿਆਦਾ ਹੈ ਤੇ ਉਮੀਦ ਕਰਦੇ ਹਾਂ ਕੱਲ੍ਹ ਤੇ ਪਰਸੋਂ ਇਸ ਤੋਂ ਵੀ ਜ਼ਿਆਦਾ ਹੋਣਗੇ।
ਜੀ।
ਕੀ ਲੋਕਾਂ ਨੂੰ ਕੀ ਮੈਸੇਜ ਦੋਗੇ ਭਾਈਚਾਰੇ ਨੂੰ ਵੀ ਆ ਕੇ ਦੇਖਣ ਇੱਥੇ?
ਬਿਲਕੁਲ ਜ਼ਰੂਰ ਸਰ, ਜਿਹਨੇ ਨਹੀਂ ਵੀ ਕੁਝ ਬਾਏ ਕਰਨਾ ਉਹ ਵੀ ਆ ਕੇ ਦੇਖੇ ਇੱਥੇ। ਮਤਲਬ ਆਉਣ ਨਾਲ ਲੋਕਾਂ ਨੂੰ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਦੀ ਮਿਹਨਤ ਲੋਕ ਇੱਥੇ ਕਰਕੇ ਆ ਰਹੇ ਨੇ।
ਕਿੱਥੋਂ ਤੁਹਾਡੇ ਕੋਲ ਕਸਟਮਰ, ਕਿੱਥੋਂ ਕਿੱਥੋਂ ਲੋਕ ਆ ਰਹੇ ਨੇ?
ਸਾਡੇ ਕੋਲ ਪੈਨ ਇੰਡੀਆ ਲੋਕ ਆਉਂਦੇ ਆ, ਹਿਮਾਚਲ ਤੋਂ ਬਹੁਤ ਲੋਕ ਆਉਂਦੇ ਨੇ, ਇੱਥੇ ਲੋਕਲ ਬਹੁਤ ਆਉਂਦੇ, ਕਸ਼ਮੀਰ ਤੋਂ ਵੀ ਬਹੁਤ ਆਉਂਦੇ ਨੇ, ਸਾਰੀ ਜਗ੍ਹਾ ਤੋਂ ਮਤਲਬ ਕਸਟਮਰ।